ਸਾਡੇ ਅੱਜ ਛੇਵੇਂ ਦਿਨ ਦੇ ਵਿਚਾਰ ਨਾਲ ਸਲੇਖ ਹੈ ਬਾਣੀ ਸ੍ਰੀ ਰੂਪ ਤੇ ਬਾਣੀ ਨੂੰ ਪੜਕਦੇ ਮਨੁੱਖ ਨੂੰ ਸੱਚ ਦੇ ਹਰਾਮ ਤੋਂ ਦੂਰ ਧਰਤੀ ਉਪਰ ਤੇ ਜਿਸ ਵੇਲੇ ਮੋਹ ਮਾਇਆ ਦੇ ਪਰਦ ਛਾਏ ਹੋਏ ਸਨ ਲੋਕ ਅੰਧਕਾਰ ਦੇ ਜਾਲ ਵਿੱਚ ਵਸੇ ਹੋਏ ਸਨ ਤੇ ਮਨੁੱਖੀ ਮਨ ਜ਼ੁਲਮ ਕਾਰਨ ਛੇੜਤਾ ਵਿੱਚ ਡੁੱਬ ਰਿਹਾ ਹੈ ਸਨ ਉਸ ਵੇਲੇ ਆਪਾ ਗੁਰੂ ਨਾਨਕ ਸਾਹਿਬ ਦੀ ਜੋ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਬਾਣੀ ਦੀ ਰਚਨਾ ਕਰਵਾ ਕੇ ਭਟਕਦੇ ਮਨੁੱਖ ਨੂੰ ਸੱਚ ਦੇ ਰਾਹ ਤੋਂ ਲਿਆ। ਗੁਰੂ ਜੀ ਨੇ 15 ਅਰਦਾਵਾਂ ਵਿੱਚ ਬਾਣੀ ਰਚੀ। ਜਿਸ ਵਿੱਚ 62 ਸ਼ਬਦ ਅਤੇ 55 ਸਲੋਕ ਹਨ। ਇਹ ਸਾਰੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਰਾਗਾਂ ਦੀ ਵਿਭਿੰਨਤਾ ਦੇ باوجود ਗੁਰੂ ਜੀ ਨੇ ਆ ਗਾਂ ਦੀ ਪ੍ਰਕਿਰਤੀ ਨਾਲ ਭਾਵ ਦਾ ਸੰਬੰਧ ਜੋੜੀ ਰੱਖਿਆ ਹੈ ਗੁਰੂ ਕਾਲ ਵਿੱਚ ਸੰਗੀਤ ਹੀ ਸੰਚਾਰ ਦਾ ਪ੍ਰਮੁੱਖ ਸਾਧਨ ਸੀ ਅਤੇ ਭਾਸ਼ਾ ਦਾ ਕਾਰਕ ਵੀ ਕਰਦਾ ਸੀ ਗੁਰੂ ਜੀ ਨੇ ਬ੍ਰਜ ਭਾਸ਼ਾ ਅਤੇ ਕੁਝ ਹੱਦ ਤੱਕ ਸਿੱਧੂ ਬੜੀ ਭਾਸ਼ਾ ਦੇ ਵਰਤੋਂ ਕਰਕੇ ਪੰਜਾਬੀਆਂ ਦੇ ਭਾਸ਼ਾ ਗਿਆਨ ਨੂੰ ਵਿਸਤਾਰ ਦਿੱਤਾ ਹੈ ਇਸ ਟੋਕੀ ਬਾਣੀ ਵਿੱਚ ਮੈਰਾਗ ਦਾ ਰਸ ਵੀ ਹੈ ਤੇ ਪੌ ਜੀ ਦੀ ਮਥਾ ਸਿੱਧਾ ਇਹਨਾਂ ਦੋਵਾਂ ਭਾਵਨਾਵਾਂ ਨੂੰ ਵਖ-ਵਖਸ ਕੀਤੀਆਂ ਅਤੇ ਪ੍ਰਕਿਰਤੀਆਂ ਬਾਰੇ ਗੁਰੂ ਜੀ ਨੇ ਪ੍ਰਕਾਸ਼ ਪਾਇਆ ਇਹ ਬਾਣੀ ਮਨੁੱਖ ਨੂੰ ਸਮਝਾਉਂਦੀ ਹੈ ਕਿ ਸੰਸਾਰ ਚੱਕਰ ਮੋਹ ਅਤੇ ਵਿਕਾਰ ਅਸਥਾਈ ਹਨ ਸੱਚਾ ਸੁਖ ਸਿਰਫ ਨਾਮ ਸਿਮਰਨ ਵਿੱਚ ਹੈ ਸਮੁੱਚੇ ਤੌਰ ਤੇ ਗੁਰੂ ਜੀ ਨੇ ਜਿੱਥੇ ਉਤੇ ਵਿਰਾਗ ਅਤੇ ਫਲਯਤੀ ਦਾ ਉਪਦੇਸ਼ ਦਿੱਤੀ ਮੁੱਖਾਂ ਸੰਸਾਰ ਵਿਪਾਰ ਵਿੱਚ ਉਲਝਣ ਤੋਂ ਉਲਝਿਆ ਹੈ ਗੌੜੀ ਆ ਦੇ ਨੌ ਸ਼ਬਦ ਜੋ ਮਨੁੱਖ ਨੂੰ ਕਹਦੇ ਹਨ 헤 ਜੀ ਮਾਇਆ ਦੀਆਂ ਵਾਸਨਾਵਾਂ ਚੜ ਤੇ ਪ੍ਰਭੂ ਨਾਲ ਜੋ ਆਸਰਾ ਦਾ ਕਿੱਕ ਚੰਗਦਾ ਸਮਝਾਉਂਦਾ ਹੈ ਕਿ ਮਨੁੱਖੀ ਜਨ ਕੀਂ ਤੱਕ ਕਿ ਸੁਣੋ ਵਿਆਪ ੜਕਣ ਵਿੱਚ ਮਾਰਵਾ ਦੇ ਪੰਧਾ ਰਿਤਾਗ ਤਿੰਨ ਗੁਰੂ ਦੇ ਨਾਮ ਸਿਮਰਨ ਦੀ ਮਹਿਮਾ ਹੋਵੇ ਜਿਸ ਨੇ ਵੀ ਹਰੀ ਨਾਮ ਜਪਿਆ ਉਸ ਦਾ ਭਵਿੱਖ ਸਵਰੇਗਾ ਇਹ ਹਰਗੜਾ ਮਹਾਰਾਜ ਦਾ ਇਹ ਪਤਾ ਕਹਿੰਦਾ ਹੈ ਕਿ ਸੰਸਾਰ ਦੇ ਅਨੇਕ ਰੰਗਾਂ ਵਿੱਚ ਇੱਕੋ ਹੀ ਸੱਚਾ ਪ੍ਰਭੂ ਹੈ ਸੋਰਠਾ ਦੇ 12 ਸ਼ਬਦ ਮੌਤ ਦੇ ਦਰ ਅਤੇ ਮਾਇਆ ਦੇ ਨਾਸ ਵੰਗਾਂ ਨੂੰ ਸਪਸ਼ਟ ਕੀਤਾ ਹੈ ਰਾਗ ਤਨਾਸਰੀ ਦੇ 4 ਸ਼ਬਦ ਕਹਿੰਦੇ ਹਨ ਕਿ ਪ੍ਰਭੂ ਦੇ ਜਪੜਾ ਵਿੱਚ ਨਹੀਂ ਸਭ ਆਪਣੇ ਮਨ ਵਿੱਚ ਲਾਭ ਰਾਗ ਜੈਤਸਰੀ ਦੇ ਤਿੰਨ ਸ਼ਬਦ ਪ੍ਰਭੂ ਦੀ ਸ਼ਰਣ ਵਿੱਚ ਹੋਣ ਦੀ ਤ੍ਰੇਤਾ ਹਿੰਦੇ ਰਾਗ ਟੋਡੀ ਦਾ ਇੱਕ ਸ਼ਬਦ ਪ੍ਰਭੂ ਤੋਂ ਵਿਛੜੇ ਮਨੁੱਖ ਦੀ ਦਰਦ ਭਰੀ ਅਵਸਾ ਦਾ ਚਿਤ੍ਰਣ ਕਰਦਾ ਹੈ ਤਲਾਗ ਰਾਗ ਦੇ ਤਿੰਨ ਸ਼ਬਦ ਮਨੁੱਖ ਨੂੰ ਸੁਚੇਤ ਕਰਾਉਂਦੇ ਹਨ ਨਾ ਪਰਵਾ ਜੀਵਨ ਨਾ ਜੀਵ ਪਰਮਾਤਮਾ ਦੇ ਨਾਮ ਸਿਮਰਨ ਵਿੱਚ ਜੁੜੇ ਰੋ। ਬਿਲਾਵਲ ਰਾਤ ਦੇ ਧੁਪ ਦੇ ਅਤੇ ਕਿਪ ਦੇ ਹਨ। ਜਿੱਥੇ ਗੁਰੂ ਜੀ ਪਾਰਾਨਿਕ ਉਦਾਹਰਣਾਂ ਨਾਲ ਦੱਸਦੇ ਹਨ ਕਿ ਪ੍ਰਭੂ ਹੀ ਰਖਕ ਹੈ। ਆਰਾਮ ਕਰਨੀ,raag ਦੇ 3 ਕਿਪ ਦੇ ਉਸ ਜੁਗਤ ਦੀ ਖੋਜ ਕਰਦੇ ਹਨ ਜਿਸ ਨਾਲ ਪ੍ਰਭੂ ਦੀ ਸ਼ਰਨ ਮਿਲਦੀ ਹੈ। ਅਰਾਗ ਮਾਲੂ ਦੇ ਤੇਨ ਧੁਪ ਦੇ ਦੱਸਦੇ ਹਨ ਕਿ ਮਨ ਵੀ ਪਰਜੀ ਤੇ ਚੱਲਣ ਨਾਲ ਜਨ ਵਿਅਕੂਲ ਹਨ ਰਾਹ ਬਸੰਤ ਦੇ ਪੰਜ ਸ਼ਬਦ ਇੱਕ ਤੋਂ ਪਦਾਂ ਤੇ ਚਾਰ ਦੇ ਬਈ ਮਾਇਆ ਦੀ ਔਰੇ ਸਮੇਂ ਦੀ ਖੁਸ਼ੀ ਨਿਰਾਥਾ ਕਹਿੰਦੇ ਹਨ ਅਤੇ ਨਾਲ ਨਾਲ ਨੁਰੰਦਾ ਉਪਦੇਸ਼ ਕਰਦੇ ਸਾਰਤ ਰਾਹ ਦੇ ਚਾਰ ਉਪਦੇਸ਼ ਯਾਰ ਦੀ ਗਵਾਹ ਦੇ ਹਨ ਕਿ ਪ੍ਰਭੂ ਤੋਂ ਬਿਨਾਂ ਕੋਈ ਸੱਚਾ ਸਹਾਇਕ ਨਹੀਂ ਹੈ ਰਾਗ ਚੈਦੇ ਮੰਤੀ ਦੇ ਚਾਰ ਰੁਪੇ ਜੋ ਸਿਰਫ ਗੁਰੂ ਤੇਜ巴巴 ਦਾ ਚਿੰਤ ਪਾਣੀ ਵਿੱਚ ਮਿਲਦੇ ਹਨ ਮਾਰਗ ਦਰਸ਼ਨ ਕਰਦੇ ਹਨ ਕਿ ਰਸ ਨੂੰ ਛੱਡੋ ਅਤੇ ਨਾਮ ਸਿਮਰਨ ਨਾਲ ਜੋ ਆਖਰ ਵਿੱਚ ਗੁਰੂ ਜੀ ਦੇ ਰਾਗ ਨੂੰ 57 ਰੂਪ ਜੋ ਮਨਾਂ ਨੂੰ ਪਹਿਲਾ ਪੰਜਵਾਂ ਕਮ ਪਹਿਲਾ ਦਰਜਾ ਜੀਵਨ ਦੀ ਸੱਚਾਈ ਵੈਰਾਗ ਅਤੇ ਨਾਮ ਦੀ ਮਹਿਮਾ ਬਲਕਿ ਨੂੰ ਡੂੰਘੇ ਰੂਪ ਵਿੱਚ ਸਖੋਂ ਮਿਲਦਾ ਗੁਰੂ ਜੀ ਦੀ ਇਹ ਬਾਣੀ ਸਿਰਫ ਸ਼ਬਦਾਂ ਦੀ ਰਚਨਾ ਨਹੀਂ ਸਗੋਂ ਇੱਕ ਰੋਹਾਨੀ ਜਗਤ ਦਾ ਬਾਗੀਚਾ ਹੈ ਜਿੱਥੇ ਹਰ ਰਾਗ ਇੱਕ ਖਿੜਦਾ ਫੁੱਲ ਹੈ ਹਰ ਸ਼ਬਦ ਸੁਗੰਧ ਹੈ